ਕੀ ਨਾਮ ਹੈ ਜੀ? ਅੱਜ ਮਜ਼ਦੂਰ ਡੇ ਮਨਾਇਆ ਜਾ ਰਿਹਾ, ਸਾਰੇ ਦੇਸ਼ ਵਿੱਚ ਖੁਸ਼ੀ ਦੀ ਲਹਿਰ ਹੈ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਰੇਸ਼ਮ ਸਿੰਘ। ਅੱਜ ਮਜ਼ਦੂਰ ਡੇ ਜੋ ਹੈ, ਸਾਨੂੰ ਕੋਈ ਖੁਸ਼ੀ ਦੀ ਗੱਲ ਨਹੀਂ ਮਜ਼ਦੂਰ ਡੇ ਦੀ। ਕਦੇ ਮਜ਼ਦੂਰੀ ਮਿਲਦੀ, ਚਾਰ ਚਾਰ ਦਿਨ ਵਿਹਲੇ ਫਿਰਦੇ ਰਹਿੰਦੇ, ਇੱਕ ਦਿਨ ਕੰਮ ਕਾਰ ਆਉਂਦਾ, ਜਵਾਕ ਭੁੱਖੇ ਮਰੀ ਜਾਂਦੇ ਆ। ਸਾਡਾ ਕਾਹਦਾ ਮਜ਼ਦੂਰ ਡੇ ਆ ਜੀ?
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਚਾਰ ਚਾਰ ਦਿਨ ਦਿਹਾੜੀ ਨਹੀਂ ਲੱਗਦੀ, ਉਦੋਂ ਬੱਚੇ ਕੀ ਕਹਿੰਦੇ ਹੁੰਦੇ ਆ?
ਬੱਚਿਆਂ ਨੇ ਕੀ ਕਹਿਣਾ ਜੀ, ਜੋ ਗਰੀਬੀ ਦੀ ਤੈਨੂੰ ਪਤਾ ਲਹਿਰ ਆ, ਫਿਰ ਤੁਸੀਂ ਆਪ ਹੀ ਜਾਣਦੇ ਆ। ਕਦੇ ਇੱਕ ਡੰਗ ਪੱਕੀ, ਇੱਕ ਡੰਗ ਨਾ ਪੱਕੀ। ਸਾਡਾ ਮਜ਼ਦੂਰੀ ਦਾ ਇਹ ਕੰਮ ਆ, ਕਦੇ ਮਿਲ ਗਈ ਤਾਂ ਖਾ ਲਿਆ, ਨਹੀਂ ਤਾਂ ਪਏ ਆ। ਇਹੀ ਹਾਲ ਬੱਚਿਆਂ ਦਾ।
ਜਦੋਂ ਬੱਚੇ ਚੀਜ਼ ਮੰਗਦੇ ਆ, ਦਿਹਾੜੀ ਨਹੀਂ ਲੱਗਦੀ, ਉਦੋਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਅੰਦਰੋਂ ਫਿਰ?
ਫਿਰ ਕੁੱਟਮਾਰ ਕਰਦੇ ਆ ਬੱਚਿਆਂ ਦੇ, ਹੋਰ ਕੀ ਕਰਨਾ ਜੀ, ਵੀ ਪੈ ਜਾਓ ਟਿਕ ਕੇ, ਹੋਰ ਕੀ।
ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਸਾਡੀ ਸੁਣਵਾਈ ਹੋਈ ਜਾਵੇ, ਸਾਡੀ ਮਜ਼ਦੂਰੀ ਵਧਾਈ ਜਾਵੇ, ਰੈਗੂਲਰ ਦੀ ਮਜ਼ਦੂਰੀ ਹੋਣੀ ਚਾਹੀਦੀ ਹੈ ਜੀ।